31 ਤਰੀਕ ਨੂੰ ਜਿਹੜੀ ਡੈੱਡਲਾਈਨ ਦਿੱਤੀ ਸੀ ਸਾਡੀ ਪੰਜਾਬ ਦੀ ਸਰਕਾਰ ਨੇ ਕਿ 31 ਮਈ ਨੂੰ ਬਿਲਕੁਲ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਉਸ ਦਿਨ 7:15 ਸ਼ਾਮ ਨੂੰ ਉਹਦੇ ਤੇ ਹਮਲਾ ਹੁੰਦਾ ਹੈ ਆਖਰੀ ਸ਼ਾਮ ਤੇ, ਤੇ ਉਹਦੀਆਂ ਲੱਤਾਂ ਬਹੁਤ ਬੁਰੀ ਤਰ੍ਹਾਂ ਕ੍ਰਸ਼ ਕਰ ਦਿੱਤੀਆਂ ਨੇ। ਉਹ ਬੱਚਿਆਂ ਨੂੰ ਨਸ਼ਿਆਂ ਵੱਲੋਂ ਹਟਾ ਕੇ ਤੇ ਉਹਨਾਂ ਨੂੰ ਖੇਡ ਦੇ ਮੈਦਾਨ ਵਿੱਚ ਲੈ ਗਿਆ। ਉਹਨੇ ਫੌਜ 'ਚ ਵੀ ਭਰਤੀ ਕਰਾਏ, ਖੇਡਾਂ 'ਚ ਅੱਗੇ ਲਿਆਂਦੇ, ਨੌਜਵਾਨਾਂ ਨੂੰ ਉੱਧਰੋਂ ਕੱਢ ਕੇ ਉਹ ਚੰਗੇ ਪਾਸੇ ਲਾ ਰਿਹਾ ਸੀ, ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਹਜਮ ਨਹੀਂ ਹੋਈ।
ਵੱਡੀ ਤਰਾਸਦੀ ਨਸ਼ਾ ਤਸਕਰਾਂ ਨੇ ਜਿਹੜਾ ਫੌਜੀ ਬਾਈ ਦੀਆਂ ਲੱਤਾਂ ਵੱਢੀਆਂ ਉਹ ਹੈ, ਜਾਂ ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਪੁਲਿਸ ਦੀਆਂ ਹੀ ਉਹਨਾਂ ਨੂੰ ਧਮਕੀਆਂ, ਇਹ ਜ਼ਿਆਦਾ ਖਤਰਨਾਕ?
ਨਸ਼ਾ ਤਸਕਰਾਂ ਦਾ ਹੌਸਲਾ ਉਦੋਂ ਵੱਧਦਾ ਹੈ ਜਦੋਂ ਉਹਦੇ ਮਗਰ ਕੋਈ ਪੁਲਿਸ ਦੀ ਤਾਕਤ ਹੋਵੇ। ਇੱਥੇ ਪੁਲਿਸ ਰਾਜ ਬਣਾ ਦਿੱਤਾ ਗਿਆ, ਸਰਕਾਰ ਕੁਝ ਨਹੀਂ ਕਰਦੀ ਗੀ ਇਹਦੇ ਉੱਤੇ। ਸਰਕਾਰ ਨੇ ਸਗੋਂ ਇਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਨੇ, ਪਰ ਅਸੀਂ ਲੋਕ ਇਹ ਸਹਿਣ ਨਹੀਂ ਕਰਾਂਗੇ। ਦੇਖੋ, ਨਸ਼ਿਆਂ ਵਾਲਿਆਂ ਨੂੰ ਜੇ ਪੁਲਿਸ ਦੀ ਸ਼ਹਿ ਨਾ ਹੋਵੇ ਤਾਂ ਉਹ ਇੰਨਾ ਕੁਝ ਨਹੀਂ ਕਰ ਸਕਦੇ।
ਹਜੇ ਵੀ ਨਸ਼ਾ ਤਸਕਰ ਤਾਂ ਫੜ ਲਏ, ਪਰ ਜਿਹੜੇ ਨਸ਼ਾ ਤਸਕਰ ਜਦੋਂ ਇਹ ਪਿੰਡ 'ਚ ਕਹਿ ਕੇ ਗਏ ਆ ਵੀ ਅਸੀਂ 20,000 ਹਫ਼ਤੇ ਦਾ ਦਿੰਨੇ ਆ, ਪੁਲਿਸ ਵਾਲਿਆਂ ਤੇ ਤਾਂ ਕੋਈ ਮੈਨੂੰ ਉਸ ਤਰ੍ਹਾਂ ਦੀ ਕਾਰਵਾਈ ਕਿ ਵੱਧ ਤੋਂ ਵੱਧ ਲਾਈਨ ਹਾਜ਼ਰੀ ਕਰੇ, ਇੱਕ ਅੱਧਾ ਬੰਦਾ ਕੋਈ ਦਿਸਦੀ।
ਲਾਜ਼ਮੀ ਆ ਅਸੀਂ ਲੋਕ ਲੜਾਂਗੇ ਇਸ ਗੱਲ ਦੇ ਉੱਤੇ ਕਿ ਉਹ ਕਿਉਂ ਬਖਸ਼ੇ ਜਾਣ, ਕਿਉਂਕਿ ਜੇ ਪੁਲਿਸ ਵਾਲਿਆਂ ਨੂੰ ਸ਼ਹਿ ਮਿਲਦੀ ਇੱਕ, ਅਸੀਂ ਕਿਹਦੇ ਤੋਂ ਸਿਕਿਉਰਿਟੀ ਭਾਲਦੇ ਹਾਂ? ਸਾਡੀ ਸਿਕਿਉਰਿਟੀ ਲਈ ਰੱਖੇ ਗਏ, ਅਮਨ ਕਾਨੂੰਨ ਦੀ ਸਥਿਤੀ ਬਣਾ ਕੇ ਰੱਖਣਗੇ, ਤੇ ਉਹ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਐਵੇਂ ਧਮਕੀਆਂ ਦੇਣ ਕਿ ਤੁਹਾਨੂੰ ਦੇਖਾਂਗੇ, ਮਾਰ ਵੀ ਸਕਦੇ। ਮੈਂ ਕਹਿੰਦੀ ਇੱਥੋਂ ਵੀ ਉਹ ਉਹਨੂੰ ਮਾਰ ਵੀ ਸਕਦੇ, ਉਹਦਾ ਕੋਈ ਵੀ ਨੁਕਸਾਨ ਹੋ ਸਕਦਾ, ਪੁਲਿਸ ਜ਼ਿੰਮੇਵਾਰ ਹੋਊਗੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਭਾਈ ਬਖਤੌਰ ਦੇ ਵਿੱਚ ਸਭ ਨੂੰ ਪਤਾ ਹੈ ਇੱਕ ਫੌਜੀ ਨੂੰ ਬੇਰਹਿਮੀ ਦੇ ਨਾਲ ਨਸ਼ਾ ਤਸਕਰ ਆਉਂਦੇ ਆ ਤੇ ਉਹਦੀਆਂ ਲੱਤਾਂ ਵੱਢ ਦਿੰਦੇ ਆ। ਇਸ ਮੁੱਦੇ ਦੇ ਉੱਤੇ ਪੰਜਾਬ ਭਰ ਤੋਂ ਲੋਕ ਅੱਜ ਭਾਈ ਬਖਤੌਰ ਦੇ ਵਿੱਚ ਪਹੁੰਚੇ ਆ। ਮੇਰੇ ਨਾਲ ਜਸਬੀਰ ਨੱਤ ਨੇ, ਕਿਸਾਨ ਆਗੂ ਨੇ, ਇਹਨਾਂ ਤੋਂ ਪੁੱਛਦੇ ਆ ਕਿ ਇਹ ਮਸਲੇ ਨੂੰ ਕਿਵੇਂ ਦੇਖਦੇ ਆ। ਇਹ ਤੁਸੀਂ ਤਾਂ ਬਹੁਤ ਵਾਰੀ ਹਨਾ ਅਸੀਂ ਤੁਹਾਨੂੰ ਥਾਵਾਂ ਤੇ ਮਿਲਦੇ ਆ ਜਿੱਥੇ ਨਸ਼ੇ ਦੇ ਖਿਲਾਫ ਵੀ ਕੋਈ ਵੀ ਮੁਹਿੰਮ ਉੱਠਦੀ ਆ, ਤੁਸੀਂ ਅਗਵਾਈ ਕਰਦੇ ਹੋ, ਤੇ ਇਸ ਪਿੰਡ ਦੇ ਵਿੱਚ ਇੰਨੇ ਹੌਸਲੇ ਵਧੇ ਹੋਣ ਕਿ ਨਸ਼ਾ ਰੋਕੂ ਕਮੇਟੀ ਦੇ ਇੱਕ ਬੰਦੇ ਨੂੰ ਆ ਕੇ ਵੱਢ ਜਾਣ।
ਦੇਖੋ, ਨਸ਼ਾ ਤਸਕਰਾਂ ਦਾ ਹੌਸਲਾ ਉਦੋਂ ਵੱਧਦਾ ਹੈ ਜਦੋਂ ਉਹਦੇ ਮਗਰ ਕੋਈ ਪੁਲਿਸ ਦੀ ਤਾਕਤ ਹੋਵੇ। ਤਾਂ ਇੱਥੇ ਕਮੇਟੀ ਬਣੀ ਸੀ ਕੁਝ ਸਾਲ ਪਹਿਲਾਂ, ਤਾਂ ਉਹ ਕਮੇਟੀ ਬਾਅਦ ਵਿੱਚ ਚਲੋ ਉਸ ਰੂਪ 'ਚ ਨਾ ਚੱਲੀ, ਪਰ ਜਿਹੜੇ ਮੋਹਰੇ ਲੱਗੇ ਸੀ, ਜਿਹਦਾ ਨਾਂ ਉਸ ਵੀਰ ਦਾ, ਫੌਜੀ ਦਾ ਰਣਵੀਰ ਸਿੰਘ ਆ, ਉਹਨੇ ਬੜਾ ਵਧੀਆ ਉੱਦਮ ਕੀਤਾ ਕਿ ਉਹ ਬੱਚਿਆਂ ਨੂੰ ਨਸ਼ਿਆਂ ਵੱਲੋਂ ਹਟਾ ਕੇ ਤੇ ਉਹਨਾਂ ਨੂੰ ਖੇਡ ਦੇ ਮੈਦਾਨ ਵਿੱਚ ਲੈ ਗਿਆ। ਉਹਨੇ ਫੌਜ 'ਚ ਵੀ ਭਰਤੀ ਕਰਾਏ, ਖੇਡਾਂ 'ਚ ਅੱਗੇ ਲਿਆਂਦੇ, ਨੌਜਵਾਨਾਂ ਨੂੰ ਉੱਧਰੋਂ ਕੱਢ ਕੇ ਉਹ ਚੰਗੇ ਪਾਸੇ ਲਾ ਰਿਹਾ ਸੀ, ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਹਜਮ ਨਹੀਂ ਹੋਈ। ਇਹਨਾਂ ਤੇ ਪਹਿਲਾਂ ਵੀ ਹਮਲਾ ਹੋਇਆ ਸੀ ਤੇ ਹੁਣ 31 ਤਰੀਕ ਨੂੰ ਜਿਹੜੀ ਡੈੱਡਲਾਈਨ ਦਿੱਤੀ ਸੀ ਸਾਡੀ ਪੰਜਾਬ ਦੀ ਸਰਕਾਰ ਨੇ ਕਿ 31 ਮਈ ਨੂੰ ਬਿਲਕੁਲ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਉਸ ਦਿਨ 7:15 ਸ਼ਾਮ ਨੂੰ ਉਹਦੇ ਤੇ ਹਮਲਾ ਹੁੰਦਾ ਹੈ ਆਖਰੀ ਸ਼ਾਮ ਤੇ, ਤੇ ਉਹਦੀਆਂ ਲੱਤਾਂ ਬਹੁਤ ਬੁਰੀ ਤਰ੍ਹਾਂ ਕ੍ਰਸ਼ ਕਰ ਦਿੱਤੀਆਂ ਨੇ।
ਤਾਂ ਇਹ ਗੱਲ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖੀ ਤਾਂ ਮੈਂ ਬੜਾ ਇਸ ਗੱਲ ਦਾ ਦੁੱਖ ਪਹੁੰਚਿਆ ਤੇ ਅਸੀਂ ਪੰਜਾਬੀ ਲੋਕ ਇਵੇਂ ਬਹਿ ਤਾਂ ਸਕਦੇ ਨਹੀਂ, ਸਹਿਣ ਨਹੀਂ ਕਰ ਸਕਦੇ।
ਮੈਂ ਵਿੱਚ ਹੀ ਰੋਕ ਕੇ ਇੱਕ ਸਵਾਲ ਪੁੱਛਦਾ, ਇਹ 'ਚ ਵੱਡੀ ਤਰਾਸਦੀ ਨਸ਼ਾ ਤਸਕਰਾਂ ਨੇ ਜਿਹੜਾ ਫੌਜੀ ਬਾਈ ਦੀਆਂ ਲੱਤਾਂ ਵੱਢੀਆਂ ਉਹ ਹੈ, ਜਾਂ ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਪੁਲਿਸ ਦੀਆਂ ਹੀ ਉਹਨਾਂ ਨੂੰ ਧਮਕੀਆਂ, ਇਹ ਜ਼ਿਆਦਾ ਖਤਰਨਾਕ?
ਹਾਂ, ਮੈਂ ਅੱਗੇ ਆਉਂਦੀ ਹਾਂ ਇਸ ਗੱਲ ਤੇ ਕਿ ਉਸ ਤੋਂ ਬਾਅਦ ਇੱਥੋਂ ਦੇ ਨੌਜਵਾਨਾਂ ਨੇ ਮਤਲਬ ਜਜ਼ਬਾਤੀ ਹੋ ਕੇ ਕਿਹਾ ਕਿ ਸਾਡਾ ਪਿੰਡ ਵਿਕਾਊ ਆ ਕਿਉਂਕਿ ਇੱਥੇ ਨਸ਼ਾ ਕੰਟਰੋਲ ਨਹੀਂ ਹੁੰਦਾ, ਅਸੀਂ ਆਪਦੀਆਂ ਜਾਇਦਾਦਾਂ ਛੱਡ ਕੇ ਜਾਣ ਨੂੰ ਵੀ ਤਿਆਰ ਹਾਂ। ਮੈਂ ਇਹ ਵੀ ਗੱਲ ਉਹਦੀਆਂ ਸੁਣੀਆਂ। ਉਸ ਲੜਕੇ ਨੇ ਮਤਲਬ ਰਾਤ ਆਪਣੀ ਬੱਚੀ ਨੂੰ, ਛੋਟੀ ਜਿਹੀ ਨੂੰ ਗੋਦੀ 'ਚ ਲੈ ਕੇ ਬਹੁਤ ਹੀ ਮਤਲਬ ਇਮੋਸ਼ਨਲ ਵੀਡੀਓ ਪਾਈ ਕਿ ਮੇਰੀ ਬੱਚੀ ਲੋਕੋ ਸੰਭਾਲ ਲਿਓ, ਕਿਉਂਕਿ ਮੈਨੂੰ SHO ਜਿਹੜਾ ਆ ਉਹ ਧਮਕੀਆਂ ਦੇ ਰਿਹਾ ਕਿ ਤੈਨੂੰ ਦੇਖਾਂਗੇ। ਤੇ ਇਹ ਦੇਖੋ, ਸਾਡੇ ਸਾਰਿਆਂ ਦੇ ਦਿਮਾਗਾਂ ਦੇ ਵਿੱਚ ਸਾਡੇ ਅੰਦਰ ਇੱਕ ਡਰ ਬੈਠਾ ਕਿ ਪੁਲਿਸ ਕਿਸੇ ਨੂੰ ਵੀ ਚੁੱਕ ਕੇ ਉਹਦਾ ਫੇਕ ਐਨਕਾਊਂਟਰ ਬਣਾ ਕੇ ਉਹਨੂੰ ਮਾਰ ਸਕਦੀ ਹੈ, ਕਿਉਂਕਿ ਲਗਭਗ 40 ਦੇ ਇੱਦਾਂ ਦੀਆਂ ਵਾਰਦਾਤਾਂ ਹੋਈਆਂ। ਅੱਜ ਵੀ ਅਸੀਂ ਉਹ ਅੰਦੋਲਨ ਲੜ ਰਹੇ ਹਾਂ ਜਿਹੜਾ ਗੋਨਿਆਣੇ ਦਾ ਇੱਕ ਲੜਕਾ ਚੁੱਕ ਕੇ ਨਰਿੰਦਰਦੀਪ ਮਾਰਿਆ ਹੈ। ਅੱਜ ਤੱਕ ਇਹ ਸਮਝ ਨਹੀਂ ਆਉਂਦੀ ਕਿ ਉਹਦਾ ਕਸੂਰ ਕੀ ਹੈ, ਉਹਨੂੰ ਮਾਰਿਆ ਕਿਉਂ ਗਿਆ। ਤੇ ਇੱਦਾਂ ਦੇ ਮਤਲਬ ਹੋਰ ਵੀ ਕਿੰਨੀਆਂ ਘਟਨਾਵਾਂ ਨੇ, ਮਤਲਬ ਨਾਭੇ ਵਾਲੀ, ਉਹ ਸ਼ਹੀਦ ਦਾਊਦ ਵਾਲੀ, ਕਿ ਲੜਕਾ ਕੈਨੇਡਾ ਤੋਂ ਆਇਆ ਸੀ ਤੇ ਉਹਨੂੰ ਨੇੜਿਓਂ ਗੋਲੀਆਂ ਮਾਰ ਕੇ ਮਤਲਬ ਝੂਠਾ ਮੁਕਾਬਲਾ ਬਣਾ ਦਿੱਤਾ ਗਿਆ। ਇੱਥੇ ਪੁਲਿਸ ਰਾਜ ਬਣਾ ਦਿੱਤਾ ਗਿਆ। ਸਰਕਾਰ ਕੁਝ ਨਹੀਂ ਕਰਦੀ ਗੀ ਇਹਦੇ ਉੱਤੇ। ਸਰਕਾਰ ਨੇ ਸਗੋਂ ਇਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਨੇ, ਪਰ ਅਸੀਂ ਲੋਕ ਇਹ ਸਹਿਣ ਨਹੀਂ ਕਰਾਂਗੇ। ਦੇਖੋ, ਨਸ਼ਿਆਂ ਵਾਲਿਆਂ ਨੂੰ ਜੇ ਪੁਲਿਸ ਦੀ ਸ਼ਹਿ ਨਾ ਹੋਵੇ ਤਾਂ ਉਹ ਇੰਨਾ ਕੁਝ ਨਹੀਂ ਕਰ ਸਕਦੇ।
ਪਰ ਹੁਣ ਪੁਲਿਸ ਤੇ ਹਜੇ ਵੀ ਨਸ਼ਾ ਤਸਕਰ ਤਾਂ ਫੜ ਲਏ, ਪਰ ਜਿਹੜੇ ਨਸ਼ਾ ਤਸਕਰ ਜਦੋਂ ਇਹ ਪਿੰਡ 'ਚ ਕਹਿ ਕੇ ਗਏ ਆ ਵੀ ਅਸੀਂ 20,000 ਹਫ਼ਤੇ ਦਾ ਦਿੰਨੇ ਆ, ਪੁਲਿਸ ਵਾਲਿਆਂ ਤੇ ਤਾਂ ਕੋਈ ਮੈਨੂੰ ਉਸ ਤਰ੍ਹਾਂ ਦੀ ਕਾਰਵਾਈ ਕਿ ਵੱਧ ਤੋਂ ਵੱਧ ਲਾਈਨ ਹਾਜ਼ਰੀ ਕਰਿਆ, ਇੱਕ ਅੱਧਾ ਬੰਦਾ ਕੋਈ ਦਿਸਦੀ।
ਦੇਖੋ, ਲੜਨਾ ਜਿਹੜਾ ਇਹ ਮੌਜੂਦਾ ਸਿਸਟਮ ਆ, ਆਪਾਂ ਸਮਝਦੇ ਹਾਂ ਵੀ ਇਹਦੇ ਵਿੱਚ ਬਹੁਤ ਕੁਝ ਘਾਟਾਂ ਕਮਜ਼ੋਰੀਆਂ ਨੇ, ਪਰ ਲੜਨਾ ਤਾਂ ਸਾਨੂੰ ਇਹਦੇ ਵਿੱਚ ਹੀ ਪਊਗਾ ਨਾ, ਕਿਉਂਕਿ ਪੁਲਿਸ ਨੂੰ ਮੈਂ ਪਹਿਲਾਂ ਕਹਿ ਚੁੱਕੀ ਹਾਂ ਕਿ ਸਰਕਾਰ ਨੇ ਪੰਜਾਬ ਦੀ ਪੁਲਿਸ ਨੂੰ ਬਹੁਤ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਵੀ ਤੁਸੀਂ ਕਿਸੇ ਨਾਲ ਕੁਝ ਕਰੋ। ਅਸੀਂ 8 ਮਹੀਨੇ ਮਾਨਸਾ ਦੇ ਵਿੱਚ ਅੰਦੋਲਨ ਚਲਾਇਆ ਸੀ ਨਸ਼ਿਆਂ ਦੇ ਖਿਲਾਫ। ਉੱਥੇ ਵੀ ਅਸੀਂ ਬਾਏ ਨੇਮ ਪੁਲਿਸ ਵਾਲਿਆਂ ਦੇ ਨਾਮ ਦਿੱਤੇ ਸੀ, ਲਿਸਟ ਦਿੱਤੀ ਸੀਗੀ ਕਿ ਤੁਸੀਂ ਆਹ ਪੁਲਿਸ ਵਾਲੇ ਨੇ ਜਿਹੜਾ ਮਹੀਨਾ ਲੈਂਦੇ ਨੇ, ਇਹਨਾਂ ਤੇ ਕਾਰਵਾਈ ਕੀਤੀ। ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੀਆਂ ਵੱਡੀਆਂ ਵੱਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਉਹਦੇ ਤੇ ਕਾਰਵਾਈ ਨਹੀਂ ਹੋਈ। ਤਾਂ ਅੱਜ ਲਾਜ਼ਮੀ ਆ ਅਸੀਂ ਲੋਕ ਲੜਾਂਗੇ ਇਸ ਗੱਲ ਦੇ ਉੱਤੇ ਕਿ ਉਹ ਕਿਉਂ ਬਖਸ਼ੇ ਜਾਣ, ਕਿਉਂਕਿ ਜੇ ਪੁਲਿਸ ਵਾਲਿਆਂ ਨੂੰ ਸ਼ਹਿ ਮਿਲਦੀ ਇੱਕ, ਅਸੀਂ ਕਿਹਦੇ ਤੋਂ ਸਿਕਿਉਰਿਟੀ ਭਾਲਦੇ ਹਾਂ? ਸਾਡੀ ਸਿਕਿਉਰਿਟੀ ਲਈ ਰੱਖੇ ਗਏ, ਅਮਨ ਕਾਨੂੰਨ ਦੀ ਸਥਿਤੀ ਬਣਾ ਕੇ ਰੱਖਣਗੇ, ਤੇ ਉਹ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਐਵੇਂ ਧਮਕੀਆਂ ਦੇਣ ਕਿ ਤੁਹਾਨੂੰ ਦੇਖਾਂਗੇ, ਮਾਰ ਵੀ ਸਕਦੇ। ਮੈਂ ਕਹਿੰਦੀ ਇੱਥੋਂ ਵੀ ਉਹ ਉਹਨੂੰ ਮਾਰ ਵੀ ਸਕਦੇ, ਉਹਦਾ ਕੋਈ ਵੀ ਨੁਕਸਾਨ ਹੋ ਸਕਦਾ, ਪੁਲਿਸ ਜ਼ਿੰਮੇਵਾਰ ਹੋਊਗੀ। ਤੇ ਅਸੀਂ ਲੋਕ ਇਕੱਠੇ ਹੋ ਕੇ ਅੱਜ ਇਸੇ ਕਰਕੇ ਇਸ ਪਿੰਡ ਵਿੱਚ ਆਏ ਹਾਂ, ਕਿਉਂਕਿ ਪਿੰਡ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਨਸ਼ੇ ਨੂੰ ਰੋਕਣ ਲਈ ਜਾਂ ਇਸ ਲੜਕੇ ਨੇ ਉੱਤੇ ਜਿਹੜੀਆਂ ਇਹਨੂੰ ਧਮਕੀਆਂ ਆ ਰਹੀਆਂ ਨੇ, ਉਹਦੇ ਤੇ ਪਿੰਡ ਦੇ ਵਿੱਚ ਵਿਰੋਧ ਹੈਗਾ, ਤਾਂ ਲਾਜ਼ਮੀ ਹੈ ਪਿੰਡ ਵਾਲਿਆਂ ਨੂੰ ਇਕੱਠਾ ਕਰਕੇ ਇਹਦੇ ਖਿਲਾਫ ਕੁਛ ਨਾ ਕੁਛ ਬੋਲਾਂਗੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।
31 ਤਰੀਕ ਨੂੰ ਜਿਹੜੀ ਡੈਡਲਾਈਨ ਦਿੱਤੀ ਸੀ ਸਾਡੀ ਪੰਜਾਬ ਦੀ ਸਰਕਾਰ ਨੇ ਕਿ 31 ਮਈ ਨੂੰ ਬਿਲਕੁਲ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਉਸ ਦਿਨ 7:15 ਸ਼ਾਮ ਨੂੰ ਉਹਦੇ ਤੇ ਹਮਲਾ ਹੁੰਦਾ ਹੈ ਆਖਰੀ ਸ਼ਾਮ ਤੇ, ਤੇ ਉਹਦੀਆਂ ਲੱਤਾਂ ਬਹੁਤ ਬੁਰੀ ਤਰ੍ਹਾਂ ਕ੍ਰਸ਼ ਕਰ ਦਿੱਤੀਆਂ ਨੇ। ਉਹ ਬੱਚਿਆਂ ਨੂੰ ਨਸ਼ਿਆਂ ਵੱਲੋਂ ਹਟਾ ਕੇ ਤੇ ਉਹਨਾਂ ਨੂੰ ਖੇਡ ਦੇ ਮੈਦਾਨ ਵਿੱਚ ਲੈ ਗਿਆ। ਉਹਨੇ ਫੌਜ 'ਚ ਵੀ ਭਰਤੀ ਕਰਾਏ, ਖੇਡਾਂ 'ਚ ਅੱਗੇ ਲਿਆਂਦੇ, ਨੌਜਵਾਨਾਂ ਨੂੰ ਉੱਧਰੋਂ ਕੱਢ ਕੇ ਉਹ ਚੰਗੇ ਪਾਸੇ ਲਾ ਰਿਹਾ ਸੀ, ਪਰ ਨਸ਼ਾ ਤਸਕਰਾਂ ਨੂੰ ਇਹ ਗੱਲ ਹਜਮ ਨਹੀਂ ਹੋਈ।
ਵੱਡੀ ਤਰਾਸਦੀ ਨਸ਼ਾ ਤਸਕਰਾਂ ਨੇ ਜਿਹੜਾ ਫੌਜੀ ਬਾਈ ਦੀਆਂ ਲੱਤਾਂ ਵੱਢੀਆਂ ਉਹ ਹੈ, ਜਾਂ ਜਿਹੜੇ ਬੰਦਿਆਂ ਨੇ ਆਵਾਜ਼ ਚੱਕੀ ਪੁਲਿਸ ਦੀਆਂ ਹੀ ਉਹਨਾਂ ਨੂੰ ਧਮਕੀਆਂ, ਇਹ ਜ਼ਿਆਦਾ ਖਤਰਨਾਕ?
ਨਸ਼ਾ ਤਸਕਰਾਂ ਦਾ ਹੌਸਲਾ ਉਦੋਂ ਵੱਧਦਾ ਹੈ ਜਦੋਂ ਉਹਦੇ ਮਗਰ ਕੋਈ ਪੁਲਿਸ ਦੀ ਤਾਕਤ ਹੋਵੇ। ਇੱਥੇ ਪੁਲਿਸ ਰਾਜ ਬਣਾ ਦਿੱਤਾ ਗਿਆ, ਸਰਕਾਰ ਕੁਝ ਨਹੀਂ ਕਰਦੀ ਕਿ ਇਹਦੇ ਉੱਤੇ। ਸਰਕਾਰ ਨੇ ਸਗੋਂ ਇਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਨੇ, ਪਰ ਅਸੀਂ ਲੋਕ ਇਹ ਸਹਿਣ ਨਹੀਂ ਕਰਾਂਗੇ। ਦੇਖੋ, ਨਸ਼ਿਆਂ ਵਾਲਿਆਂ ਨੂੰ ਜੇ ਪੁਲਿਸ ਦੀ ਸ਼ਹਿ ਨਾ ਹੋਵੇ ਤਾਂ ਉਹ ਇੰਨਾ ਕੁਝ ਨਹੀਂ ਕਰ ਸਕਦੇ।
ਹਜੇ ਵੀ ਨਸ਼ਾ ਤਸਕਰ ਤਾਂ ਫੜ ਲਏ, ਪਰ ਜਿਹੜੇ ਨਸ਼ਾ ਤਸਕਰ ਜਦੋਂ ਇਹ ਪਿੰਡ 'ਚ ਕਹਿ ਕੇ ਗਏ ਆ ਵੀ ਅਸੀਂ 20,000 ਹਫ਼ਤੇ ਦਾ ਦਿੰਨੇ ਆ, ਪੁਲਿਸ ਵਾਲਿਆਂ ਤੇ ਤਾਂ ਕੋਈ ਮੈਨੂੰ ਉਸ ਤਰ੍ਹਾਂ ਦੀ ਕਾਰਵਾਈ ਕਿ ਵੱਧ ਤੋਂ ਵੱਧ ਲਾਈਨ ਹਾਜ਼ਰੀ ਕਰਿਆ, ਇੱਕ ਅੱਧਾ ਬੰਦਾ ਕੋਈ ਦਿਸਦੀ।
ਲਾਜ਼ਮੀ ਆ ਅਸੀਂ ਲੋਕ ਲੜਾਂਗੇ ਇਸ ਗੱਲ ਦੇ ਉੱਤੇ ਕਿ ਉਹ ਕਿਉਂ ਬਖਸ਼ੇ ਜਾਣ, ਕਿਉਂਕਿ ਜੇ ਪੁਲਿਸ ਵਾਲਿਆਂ ਨੂੰ ਸ਼ਹਿ ਮਿਲਦੀ ਇੱਕ, ਅਸੀਂ ਕਿਹਦੇ ਤੋਂ ਸਿਕਿਉਰਿਟੀ ਭਾਲਦੇ ਹਾਂ? ਸਾਡੀ ਸਿਕਿਉਰਿਟੀ ਲਈ ਰੱਖੇ ਗਏ, ਅਮਨ ਕਾਨੂੰਨ ਦੀ ਸਥਿਤੀ ਬਣਾ ਕੇ ਰੱਖਣਗੇ, ਤੇ ਉਹ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਐਵੇਂ ਧਮਕੀਆਂ ਦੇਣ ਕਿ ਤੁਹਾਨੂੰ ਦੇਖਾਂਗੇ, ਮਾਰ ਵੀ ਸਕਦੇ। ਮੈਂ ਕਹਿੰਦੀ ਇੱਥੋਂ ਵੀ ਉਹ ਉਹਨੂੰ ਮਾਰ ਵੀ ਸਕਦੇ, ਉਹਦਾ ਕੋਈ ਵੀ ਨੁਕਸਾਨ ਹੋ ਸਕਦਾ, ਪੁਲਿਸ ਜ਼ਿੰਮੇਵਾਰ ਹੋਊਗੀ।